ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੋਈ ਇਹ ਵਲੌਗ ਨਹੀਂ ਆ ਜੀ, ਇਹ ਸਿਰਫ ਤੁਹਾਨੂੰ ਇਹ ਦਿਖਾ ਰਹੇ ਆ ਕਿ ਵੇਖੋ ਇਹ ਧਰਤੀ ਜਿਹੜੀ ਬਾਬਾ ਬੁੱਢਾ ਸਾਹਿਬ ਦੀ ਧਰਤੀ, ਬਹੁਤ ਇੱਕ ਪਵਿੱਤਰ ਧਰਤੀ ਆ। ਵੇਖੋ, ਕੁਛ ਦਿਨ ਪਹਿਲਾਂ ਹੀ ਇਹ ਪਾਣੀ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੀ ਸੀਗੀ ਅਤੇ ਆਪਾਂ ਇਹ ਸੋਚਦੇ ਸੀ ਕਿ ਐਤਕੀ ਚੌਥ, ਬਾਬਾ ਜੀ ਦੀ ਚੌਥ ਦਾ ਕੀ ਕਿੱਦਾਂ ਹੋਊਗਾ, ਅਸੀਂ ਇਹ ਚੀਜ਼ਾਂ ਸੋਚਦੇ ਸੀਗੇ। ਪਰ ਨਹੀਂ, ਚੌਥ ਦੀਆਂ ਰੌਣਕਾਂ ਫੇਰ ਉੱਦਾਂ ਹੀ ਵੇਖਣ ਨੂੰ ਮਿਲੀਆਂ ਜਿੱਦਾਂ ਅੱਗੇ ਲੱਗਦੀਆਂ ਨੇ। ਅਸੀਂ ਗਏ ਤਾਂ ਬਹੁਤ ਜ਼ਿਆਦਾ ਰਸ਼ ਸੀ, ਜਾਮ ਵਿੱਚ ਪੂਰੇ ਫਸ ਗਏ। ਜਾਮ ਉੱਦਾਂ ਹੀ ਲੱਗਿਆ ਹੋਇਆ ਸੀ ਜਿੱਦਾਂ ਅੱਗੇ, ਟਰੈਕਟਰ, ਟਰਾਲੀਆਂ, ਗੱਡੀਆਂ, ਸਾਰਾ ਹੀ ਸੇਮ ਉਸੇ ਤਰ੍ਹਾਂ ਹੀ। ਆਪਾਂ ਨੂੰ ਲੱਗਾ ਕਿ ਨਹੀਂ, ਐਤਕੀ ਸੰਗਤ ਇੰਨੀ ਨਹੀਂ ਆਉਣੀ ਕਿ ਸੰਗਤ ਬਹੁਤ ਜ਼ਿਆਦਾ ਹੜ੍ਹਾਂ ਕਰਕੇ ਥੋੜ੍ਹਾ ਪ੍ਰਭਾਵਿਤ ਹੋਈ ਆ, ਤਾਂ ਕਰਕੇ ਨਹੀਂ ਆਊਗੀ, ਪਰ ਸੰਗਤ ਉੱਦਾਂ ਹੀ ਆਈ। ਬਾਬਾ ਜੀ ਦੀ ਬਹੁਤ ਜ਼ਿਆਦਾ ਕਿਰਪਾ ਆ ਅਤੇ ਮਤਲਬ ਬਹੁਤ ਜ਼ਿਆਦਾ ਵੇਖ ਕੇ ਅਤੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਵੇਖੋ, ਕੁਛ ਦਿਨ ਪਹਿਲਾਂ ਇਹ ਧਰਤੀ ਕਿੱਦਾਂ ਪੂਰੀ ਪਾਣੀ ਵਿੱਚ ਡੁੱਬੀ ਪਈ ਸੀਗੀ ਅਤੇ ਹੁਣ ਵੇਖੋ ਉੱਥੇ ਉੱਦਾਂ ਹੀ ਰੌਣਕਾਂ ਲੱਗੀਆਂ ਆ। ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਪੈਲੀਆਂ ਵਿੱਚ ਸਾਈਡਾਂ 'ਤੇ ਬਹੁਤ ਜ਼ਿਆਦਾ ਪਾਣੀ ਅਜੇ ਵੀ, ਰੋਡ ਪਰ ਰੋਡ ਸਾਫ਼ ਹੋ ਗਏ ਆ। ਪੈਲੀਆਂ ਵਿੱਚ ਉੱਦਾਂ ਹੀ ਪਾਣੀ ਆ, ਝੋਨੇ ਖਰਾਬ ਹੋਏ ਆ ਲੋਕਾਂ ਦੇ ਬਹੁਤ ਜ਼ਿਆਦਾ, ਪੂਰੇ ਪੈਲੀਆਂ ਦਾ ਕੁਛ ਬਚਿਆ ਹੀ ਨਹੀਂ ਆ। ਅਤੇ ਵੇਖੋ ਜੀ, ਪਰ ਦਿਲ ਬਹੁਤ ਜ਼ਿਆਦਾ ਵੱਡੇ ਆ ਲੋਕਾਂ ਦੇ। ਬੇਸ਼ੱਕ ਪੈਲੀਆਂ ਵਿੱਚ ਪਾਣੀ ਆ, ਪਰ ਲੰਗਰਾਂ ਦਾ ਕੋਈ ਅੰਤ ਹੀ ਨਹੀਂ ਆ। ਵੀ ਸਾਡਾ ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਰਮਦਾਸ ਤੱਕ ਸਾਰਾ ਚੌਦਾਂ ਕਿਲੋਮੀਟਰ ਦਾ ਵਾਇਆ ਆ ਜੀ। ਉਹਦੇ ਵਿੱਚ ਹੀ ਸਾਨੂੰ ਤੇਰ੍ਹਾਂ ਚੌਦਾਂ ਲੰਗਰ ਮਤਲਬ ਰਾਹ ਵਿੱਚ ਲੱਗੇ ਹੋਏ ਆ। ਕਿ ਆਪਾਂ ਸੋਚਦੇ ਸੀ ਕਿ ਸੰਗ ਵੇਖੋ ਕਿ ਇਸ ਵਾਰ ਬਹੁਤ ਜ਼ਿਆਦਾ ਹੜ੍ਹਾਂ ਦੇ ਪ੍ਰਭਾਵ ਨਾਲ ਸੰਗਤ ਜਿਹੜੀ ਆ, ਪਿੰਡ ਬਹੁਤ ਜ਼ਿਆਦਾ ਲਾਗੇ ਹੜ੍ਹਾਂ ਦੀ ਮਾਰ ਵਿੱਚ ਨੇ, ਪਤਾ ਨਹੀਂ ਇਹ ਲੰਗਰ ਲੱਗਣਗੇ ਨਹੀਂ ਲੱਗਣਗੇ, ਪਰ ਲੰਗਰ ਉੱਦਾਂ ਹੀ ਆ। ਪਰ ਦਿਲ ਵੇਖੋ, ਇਹ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਵੇਖੋ ਅਸੀਂ ਉਸ ਪੰਜਾਬ ਵਿੱਚ ਰਹਿਣ ਡਏ ਹਾਂ ਜਿੱਥੇ ਇੰਨੇ ਵੱਡੇ ਦਿਲ ਆ, ਸਭ ਕੁਝ ਡੁੱਬਿਆ ਪਿਆ ਆ ਪਾਣੀ ਵਿੱਚ, ਪਰ ਵੇਖੋ ਲੰਗਰ ਫੇਰ ਉਸੇ ਦੇ ਉਸੇ ਹੀ ਲੱਗੇ ਆ। ਬਹੁਤ ਜ਼ਿਆਦਾ ਮਨ ਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੋਈ ਕੱਲ੍ਹ ਵੇਖ ਕੇ ਕਿ ਵੇਖੋ ਸ ਬਹੁਤ ਜ਼ਿਆਦਾ ਸੰਗਤ ਉਸੇ ਤਰ੍ਹਾਂ ਹੀ ਫੇਰ, ਅਤੇ ਸਭ ਤੋਂ ਵੱਡਾ ਇਹ ਦਿਲ ਵੇਖੋ ਉਸੇ ਤਰ੍ਹਾਂ ਹੀ ਆ, ਉਸੇ ਤਰ੍ਹਾਂ ਦੁਕਾਨਾਂ ਸਜਾਈਆਂ ਗਈਆਂ ਆ, ਉਸੇ ਤਰ੍ਹਾਂ ਹੀ ਸਾਰਾ ਹੀ ਸੇਮ ਹੀ ਜਿੱਦਾਂ ਅੱਗੇ ਸੀਗੀ ਰੌਣਕ, ਉੱਦਾਂ ਹੀ ਰੌਣਕ ਲੱਗੀ ਆ। ਬਹੁਤ ਬਾਬਾ ਜੀ ਦੀ ਕਿਰਪਾ, ਬਾਬਾ ਬੁੱਢਾ ਸਾਹਿਬ ਜੀ ਦੀ। ਅਤੇ ਮਨ ਨੂੰ ਇਹ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਅਸੀਂ ਉਸ ਧਰਤੀ 'ਤੇ ਰਹਿ ਰਹੇ ਹਾਂ ਜਿੱਥੇ ਪੰਜਾਬੀਆਂ ਦੇ ਇੰਨੇ ਵੱਡੇ ਦਿਲ ਨੇ, ਇੰਨਾ ਵੱਡਾ ਹੌਸਲਾ ਆ ਉਹਨਾਂ ਦਾ। ਵੇਖੋ, ਪੈਲੀਆਂ ਸਾਰੀਆਂ ਪਾਣੀ ਵਿੱਚ ਡੁੱਬੀਆਂ ਹੋਣ ਦੇ ਬਾਵਜੂਦ ਵੀ ਪਰ ਰੌਣਕਾਂ ਵਿੱਚ ਕੋਈ ਕਮੀ ਨਹੀਂ ਹੈਗੀ, ਕਿਸੇ ਲੰਗਰ ਵਿੱਚ ਕੋਈ ਕਮੀ ਨਹੀਂ ਹੈਗੀ। ਸੰਗਤਾਂ ਦਾ ਹੜ੍ਹ ਉੱਦਾਂ ਹੀ ਆਇਆ ਹੋਇਆ ਆ ਅਤੇ ਬਹੁਤ ਜ਼ਿਆਦਾ ਕਿਰਪਾ ਆ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਜੀ ਦੀ।
ਅਸੀਂ ਬਾਬਾ ਜੀ ਦੇ ਮੱਥਾ ਟੇਕਿਆ। ਅਸੀਂ ਬਹੁਤ ਟਾਈਮ ਨਾਲ ਚੱਲ ਗਏ ਸੀਗੇ ਸਵੇਰੇ ਸਵੇਰੇ। ਪਹਿਲਾਂ ਸਾਨੂੰ ਸੀਗੇ ਕਿ ਰਸ਼ ਵਿੱਚ ਅਸੀਂ ਜਾਮ ਵਿੱਚ ਫਸ ਨਾ ਜਾਈਏ, ਅਤੇ ਇੱਥੇ ਬਾਬਾ ਜੀ ਦੇ ਸ ਪਾਣੀ ਨਾਲ ਥੋੜ੍ਹਾ ਇਹ ਆ ਕਿ ਇੱਥੇ ਬੂਟੇ ਬਹੁਤ ਸੀ ਬਾਬਾ ਜੀ ਦੇ, ਜਿਹੜੇ ਕਿ ਸਾਰੇ ਪਾਣੀ ਦੇ ਕਾਰਨ ਕਰਕੇ ਫੁੱਲ ਬੂਟੇ ਜਿਹੜੇ ਗਮਲਿਆਂ ਵਾਲੇ ਬਚ ਗਏ ਆ, ਦੂਜੇ ਖਰਾਬ ਹੋ ਗਏ ਆ। ਅਤੇ ਪਰ ਫਿਰ ਵੀ ਬਾਬਾ ਜੀ ਦੀ ਬਹੁਤ ਕਿਰਪਾ ਆ ਕਿ ਉਸੇ ਤਰ੍ਹਾਂ ਸਾਫ਼ ਸਫਾਈ ਆ, ਸਾਰਾ ਕੁਝ ਉਸੇ ਤਰ੍ਹਾਂ ਹੀ ਸਾਰਾ। ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕੱਲ੍ਹ।
ਨਾਲੋਂ ਜੇ ਕਿਤੇ ਬੋਲਣੇ ਗਲਤ ਹੋ ਗਏ ਨਾ, ਤੇ ਫੇਰ ਮੁੜ ਕੇ ਕਮੈਂਟ ਬੜੇ ਮਾੜੇ ਆਉਣੇ। ਉਹਨਾਂ ਕਹਿਣਾ ਆਪ।
ਮੰਮੀ ਜਲਦੀ ਕਰ। ਕੱਖ ਬੋਲੀ ਨਾ, ਵਿੱਚ ਦੀ ਸਾਹ ਵੀ ਲੈ ਲੈ। ਤੇ ਗੁਰਦੁਆਰਾ ਆਊਗਾ ਤੇ ਗੁਰਦੁਆਰੇ ਦਾ ਮਹਾਰਾਜ ਦੇ ਦਰਸ਼ਨ ਕਰੋ, ਕਿੰਨਾ ਸੋਹਣਾ ਸਜਾਇਆ, ਤੇ ਬਸ ਉਹ ਤੋਂ ਬੋਲੀ ਨਾ ਕੱਖ ਅੱਗੇ।
ਲਓ ਜੀ, ਤੁਸੀਂ ਬਾਬਾ ਜੀ ਦੇ ਦਰਸ਼ਨ ਕਰੋ ਸਾਰੇ ਜਣੇ। ਉਸੇ ਤਰ੍ਹਾਂ ਹੀ ਫੇਰ ਸਜਾਇਆ ਗਿਆ ਹੈ ਗੁਰਦੁਆਰਾ, ਉਸੇ ਤਰ੍ਹਾਂ ਹੀ ਗੁਰਦੁਆਰਾ ਸਾਹਿਬ ਵਿੱਚ ਰੌਣਕਾਂ ਆ। ਬਾਬਾ ਜੀ ਦੇ ਅਸੀਂ ਟਾਈਮ ਨਾਲ ਪਹੁੰਚ ਗਏ ਸੀਗੇ ਤਾਂ ਅਸੀਂ ਅਰਦਾਸ ਵਿੱਚ ਸ਼ਾਮਲ ਹੋ ਗਏ। ਉਸ ਤੋਂ ਬਾਅਦ ਵਿੱਚ ਬਾਬਾ ਜੀ ਦਾ ਹੁਕਮਨਾਮਾ ਆਇਆ, ਉਹ ਸੁਣ ਕੇ ਫਿਰ ਅਸੀਂ ਬਾਬਾ ਜੀ ਦੇ ਬਾਹਰ ਦਰਸ਼ਨਾਂ ਨੂੰ ਆਏ। ਸੇਮ ਇੱਦਾਂ ਹੀ ਨੀਚੇ ਵੀ ਸਜਾਇਆ ਗਿਆ ਆ ਕਿ ਕੁਛ ਦਿਨ ਪਹਿਲਾਂ ਇੱਥੇ ਦੇਖੋ ਕਿੰਨਾ ਜ਼ਿਆਦਾ ਪਾਣੀ ਸੀਗਾ, ਪਰ ਵੇਖੋ ਅੱਜ ਫੇਰ ਉੱਦਾਂ ਹੀ ਰੌਣਕਾਂ ਆ, ਕਿਉਂਕਿ ਬੜੀ ਖੁਸ਼ੀ ਹੁੰਦੀ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਮਹਾਰਾਜ ਦੀ ਵੇਖੋ ਇਹ ਕਦੀ ਵੀ ਇਹ ਚੀਜ਼ ਅਲੋਪ ਹੋਣ ਵਾਲੀ ਨਹੀਂ ਹੈਗੀ। ਜੋ ਮਰਜ਼ੀ ਹੜ੍ਹ ਆ ਜਾਣ, ਲੜਾਈਆਂ ਲੱਗ ਜਾਣ, ਕੁਛ ਵੀ ਹੋ ਜੇ, ਇਹ ਪਰਮਾਤਮਾ ਦੇ ਮਹਾਰਾਜ ਦੇ ਦਰ 'ਤੇ ਇੱਦਾਂ ਹੀ ਝੰਡੇ ਝੂਲਦੇ ਰਹਿਣਗੇ, ਝੂਲਦੇ ਨੇ ਅਤੇ ਝੂਲਦੇ ਹੀ ਰਹਿਣਗੇ। ਇਹ ਬਾਬਾ ਜੀ ਦੇ ਜੋਤ ਦੇ ਦਰਸ਼ਨ ਕਰੋ ਜੀ। ਇਹ ਬਾਬਾ ਜੀ ਦਾ ਹੁਕਮਨਾਮਾ ਜੋ ਕੱਲ੍ਹ ਆਇਆ ਸੀਗਾ ਜੀ। ਇੱਦਾਂ ਹੀ ਉੱਪਰ ਜੇ ਉੱਪਰ ਸਾਰੀ ਡੈਕੋਰੇਸ਼ਨ ਹੋਈ ਆ, ਬਹੁਤ ਜ਼ਿਆਦਾ ਸੋਹਣਾ ਸਜਾਇਆ ਗਿਆ ਆ ਬਾਬਾ ਜੀ ਦਾ ਦਰ। ਸਭ ਤੋਂ ਵੱਧ ਖੁਸ਼ੀ ਇਹ ਹੁੰਦੀ ਹੈ ਕਿ ਅਸੀਂ ਉਸ ਧਰਤੀ 'ਤੇ ਜੰਮੇ ਹਾਂ ਕਿ ਜਿੱਥੇ ਸਾਡੇ ਬਾਬਾ ਜੀ ਦੇ ਗੁਰੂ ਪੀਰਾਂ ਦੇ ਚਰਨ ਪਏ ਹੋਏ ਆ। ਆਹ ਦੇਖੋ ਜੀ, ਪਾਣੀ ਉੱਥੋਂ ਤੱਕ।